ਆ ਵੇਖ ਲਓ ਕਿਵੇਂ ਹੋਟਲ ਦੇ ਵਿੱਚ ਰਸਗੁੱਲਿਆਂ ਦੀ ਕਮੀ ਦੇ ਉੱਤੇ ਲਾੜਾ ਲਾੜੀ ਧਿਰ ਦੇ ਵਿੱਚ ਜੰਮ ਕੇ ਮਾਰਕੁੱਟ ਸ਼ੁਰੂ ਹੋ ਜਾਂਦੀ ਹੈ। ਤਸਵੀਰਾਂ ਬਿਹਾਰ ਦੀਆਂ ਨੇ, ਜਿੱਥੇ ਖਾਣਾ ਖਾਣ ਦੇ ਸਮੇਂ ਦੋਵੇਂ ਧਿਰ ਆਪਸ ਦੇ ਵਿੱਚ ਭਿੜ ਪਈਆਂ ਨੇ ਤੇ ਵੇਖੋ ਕਿਵੇਂ ਵਿਆਹ ਵਾਲਾ ਮਾਹੌਲ ਇੱਥੇ ਅ, ਹੰਗਾਮੇ ਦੇ ਵਿੱਚ ਬਦਲ ਗਿਆ ਹੈ ਤੇ ਇੱਕ ਦੂਜੇ ਤੇ ਕੁਰਸੀਆਂ ਚੁੱਕ-ਚੁੱਕ ਸੁੱਟੀਆਂ ਗਈਆਂ ਨੇ, ਕਈ ਲੋਕ ਜ਼ਖਮੀ ਹੋਏ ਨੇ। ਤਾਂ ਬਵਾਲ ਤੋਂ ਬਾਅਦ ਦੱਸਿਆ ਜਾ ਰਿਹਾ ਹੈ ਕਿ ਲਾੜੀ ਪੱਖ ਗਹਿਣੇ ਲੈ ਕੇ ਹੋਟਲ ਤੋਂ ਚਲਿਆ ਗਿਆ ਤੇ ਵਿਆਹ ਅੱਧ ਵਿਚਾਲੇ ਹੀ ਲਟਕ ਗਿਆ। ਹਾਲਾਂਕਿ ਇਹ ਤਸਵੀਰਾਂ ਵੇਖ ਕੇ ਤੁਸੀਂ ਵੀ ਹੈਰਾਨ ਹੋ ਜਾਓਗੇ। ਆ ਵੇਖ ਲਓ ਕਿਵੇਂ ਹੋਟਲ ਦੇ ਵਿੱਚ ਰਸਗੁੱਲਿਆਂ ਦੀ ਕਮੀ ਦੇ ਉੱਤੇ ਲਾੜਾ ਲਾੜੀ ਧਿਰ ਦੇ ਵਿੱਚ ਜੰਮ ਕੇ ਮਾਰਕੁੱਟ ਸ਼ੁਰੂ ਹੋ ਜਾਂਦੀ ਹੈ। ਤਸਵੀਰਾਂ ਬਿਹਾਰ ਦੀਆਂ ਨੇ, ਜਿੱਥੇ ਖਾਣਾ ਖਾਣ ਦੇ ਸਮੇਂ ਦੋਵੇਂ ਧਿਰ ਆਪਸ ਦੇ ਵਿੱਚ ਭਿੜ ਪਈਆਂ ਨੇ ਤੇ ਵੇਖੋ ਕਿਵੇਂ ਵਿਆਹ ਵਾਲਾ ਮਾਹੌਲ ਇੱਥੇ ਅ, ਹੰਗਾਮੇ ਦੇ ਵਿੱਚ ਬਦਲ ਗਿਆ ਹੈ ਤੇ ਇੱਕ ਦੂਜੇ ਤੇ ਕੁਰਸੀਆਂ ਚੁੱਕ-ਚੁੱਕ ਸੁੱਟੀਆਂ ਗਈਆਂ ਨੇ, ਕਈ ਲੋਕ ਜ਼ਖਮੀ ਹੋਏ ਨੇ। ਤਾਂ ਬਵਾਲ ਤੋਂ ਬਾਅਦ ਦੱਸਿਆ ਜਾ ਰਿਹਾ ਹੈ ਕਿ ਲਾੜੀ ਪੱਖ ਗਹਿਣੇ ਲੈ ਕੇ ਹੋਟਲ ਤੋਂ ਚਲਿਆ ਗਿਆ ਤੇ ਵਿਆਹ ਅੱਧ ਵਿਚਾਲੇ ਹੀ ਲਟਕ ਗਿਆ। ਹਾਲਾਂਕਿ ਇਹ ਤਸਵੀਰਾਂ ਵੇਖ ਕੇ ਤੁਸੀਂ ਵੀ ਹੈਰਾਨ ਹੋ ਜਾਓਗੇ। ਆ ਵੇਖ ਲਓ ਕਿਵੇਂ ਹੋਟਲ ਦੇ ਵਿੱਚ ਰਸਗੁੱਲਿਆਂ ਦੀ ਕਮੀ ਦੇ ਉੱਤੇ ਲਾੜਾ ਲਾੜੀ ਧਿਰ ਦੇ ਵਿੱਚ ਜੰਮ ਕੇ ਮਾਰਕੁੱਟ ਸ਼ੁਰੂ ਹੋ ਜਾਂਦੀ ਹੈ। ਤਸਵੀਰਾਂ ਬਿਹਾਰ ਦੀਆਂ ਨੇ, ਜਿੱਥੇ ਖਾਣਾ ਖਾਣ ਦੇ ਸਮੇਂ ਦੋਵੇਂ ਧਿਰ ਆਪਸ ਦੇ ਵਿੱਚ ਭਿੜ ਪਈਆਂ ਨੇ ਤੇ ਵੇਖੋ ਕਿਵੇਂ ਵਿਆਹ ਵਾਲਾ ਮਾਹੌਲ ਇੱਥੇ ਅ, ਹੰਗਾਮੇ ਦੇ ਵਿੱਚ ਬਦਲ ਗਿਆ ਹੈ ਤੇ ਇੱਕ ਦੂਜੇ ਤੇ ਕੁਰਸੀਆਂ ਚੁੱਕ-ਚੁੱਕ ਸੁੱਟੀਆਂ ਗਈਆਂ ਨੇ, ਕਈ ਲੋਕ ਜ਼ਖਮੀ ਹੋਏ ਨੇ। ਤਾਂ ਬਵਾਲ ਤੋਂ ਬਾਅਦ ਦੱਸਿਆ ਜਾ ਰਿਹਾ ਹੈ ਕਿ ਲਾੜੀ ਪੱਖ ਗਹਿਣੇ ਲੈ ਕੇ ਹੋਟਲ ਤੋਂ ਚਲਿਆ ਗਿਆ ਤੇ ਵਿਆਹ ਅੱਧ ਵਿਚਾਲੇ ਹੀ ਲਟਕ ਗਿਆ। ਹਾਲਾਂਕਿ ਇਹ ਤਸਵੀਰਾਂ ਵੇਖ ਕੇ ਤੁਸੀਂ ਵੀ ਹੈਰਾਨ ਹੋ ਜਾਓਗੇ। ਆ ਵੇਖ ਲਓ ਕਿਵੇਂ ਹੋਟਲ ਦੇ ਵਿੱਚ ਰਸਗੁੱਲਿਆਂ ਦੀ ਕਮੀ ਦੇ ਉੱਤੇ ਲਾੜਾ ਲਾੜੀ ਧਿਰ ਦੇ ਵਿੱਚ ਜੰਮ ਕੇ ਮਾਰਕੁੱਟ ਸ਼ੁਰੂ ਹੋ ਜਾਂਦੀ ਹੈ। ਤਸਵੀਰਾਂ ਬਿਹਾਰ ਦੀਆਂ ਨੇ, ਜਿੱਥੇ ਖਾਣਾ ਖਾਣ ਦੇ ਸਮੇਂ ਦੋਵੇਂ ਧਿਰ ਆਪਸ ਦੇ ਵਿੱਚ ਭਿੜ ਪਈਆਂ ਨੇ ਤੇ ਵੇਖੋ ਕਿਵੇਂ ਵਿਆਹ ਵਾਲਾ ਮਾਹੌਲ ਇੱਥੇ ਅ, ਹੰਗਾਮੇ ਦੇ ਵਿੱਚ ਬਦਲ ਗਿਆ ਹੈ ਤੇ ਇੱਕ ਦੂਜੇ ਤੇ ਕੁਰਸੀਆਂ ਚੁੱਕ-ਚੁੱਕ ਸੁੱਟੀਆਂ ਗਈਆਂ ਨੇ, ਕਈ ਲੋਕ ਜ਼ਖਮੀ ਹੋਏ ਨੇ। ਤਾਂ ਬਵਾਲ ਤੋਂ ਬਾਅਦ ਦੱਸਿਆ ਜਾ ਰਿਹਾ ਹੈ ਕਿ ਲਾੜੀ ਪੱਖ ਗਹਿਣੇ ਲੈ ਕੇ ਹੋਟਲ ਤੋਂ ਚਲਿਆ ਗਿਆ ਤੇ ਵਿਆਹ ਅੱਧ ਵਿਚਾਲੇ ਹੀ ਲਟਕ ਗਿਆ। ਹਾਲਾਂਕਿ ਇਹ ਤਸਵੀਰਾਂ ਵੇਖ ਕੇ ਤੁਸੀਂ ਵੀ ਹੈਰਾਨ ਹੋ ਜਾਓਗੇ। ਆ ਵੇਖ ਲਓ ਕਿਵੇਂ ਹੋਟਲ ਦੇ ਵਿੱਚ ਰਸਗੁੱਲਿਆਂ ਦੀ ਕਮੀ ਦੇ ਉੱਤੇ ਲਾੜਾ ਲਾੜੀ ਧਿਰ ਦੇ ਵਿੱਚ ਜੰਮ ਕੇ ਮਾਰਕੁੱਟ ਸ਼ੁਰੂ ਹੋ ਜਾਂਦੀ ਹੈ। ਤਸਵੀਰਾਂ ਬਿਹਾਰ ਦੀਆਂ ਨੇ, ਜਿੱਥੇ ਖਾਣਾ ਖਾਣ ਦੇ ਸਮੇਂ ਦੋਵੇਂ ਧਿਰ ਆਪਸ ਦੇ ਵਿੱਚ ਭਿੜ ਪਈਆਂ ਨੇ ਤੇ ਵੇਖੋ ਕਿਵੇਂ ਵਿਆਹ ਵਾਲਾ ਮਾਹੌਲ ਇੱਥੇ ਅ, ਹੰਗਾਮੇ ਦੇ ਵਿੱਚ ਬਦਲ ਗਿਆ ਹੈ ਤੇ ਇੱਕ ਦੂਜੇ ਤੇ ਕੁਰਸੀਆਂ ਚੁੱਕ-ਚੁੱਕ ਸੁੱਟੀਆਂ ਗਈਆਂ ਨੇ, ਕਈ ਲੋਕ ਜ਼ਖਮੀ ਹੋਏ ਨੇ। ਤਾਂ ਬਵਾਲ ਤੋਂ ਬਾਅਦ ਦੱਸਿਆ ਜਾ ਰਿਹਾ ਹੈ ਕਿ ਲਾੜੀ ਪੱਖ ਗਹਿਣੇ ਲੈ ਕੇ ਹੋਟਲ ਤੋਂ ਚਲਿਆ ਗਿਆ ਤੇ ਵਿਆਹ ਅੱਧ ਵਿਚਾਲੇ ਹੀ ਲਟਕ ਗਿਆ। ਹਾਲਾਂਕਿ ਇਹ ਤਸਵੀਰਾਂ ਵੇਖ ਕੇ ਤੁਸੀਂ ਵੀ ਹੈਰਾਨ ਹੋ ਜਾਓਗੇ।
ਆ ਵੇਖ ਲਓ ਕਿਵੇਂ ਹੋਟਲ ਦੇ ਵਿੱਚ ਰਸਗੁੱਲਿਆਂ ਦੀ ਕਮੀ ਦੇ ਉੱਤੇ ਲਾੜਾ ਲਾੜੀ ਧਿਰ ਦੇ ਵਿੱਚ ਜੰਮ ਕੇ ਮਾਰਕੁੱਟ ਸ਼ੁਰੂ ਹੋ ਜਾਂਦੀ ਹੈ। ਤਸਵੀਰਾਂ ਬਿਹਾਰ ਦੀਆਂ ਨੇ, ਜਿੱਥੇ ਖਾਣਾ ਖਾਣ ਦੇ ਸਮੇਂ ਦੋਵੇਂ ਧਿਰ ਆਪਸ ਦੇ ਵਿੱਚ ਭਿੜ ਪਈਆਂ ਨੇ ਤੇ ਵੇਖੋ ਕਿਵੇਂ ਵਿਆਹ ਵਾਲਾ ਮਾਹੌਲ ਇੱਥੇ ਅ, ਹੰਗਾਮੇ ਦੇ ਵਿੱਚ ਬਦਲ ਗਿਆ ਹੈ ਤੇ ਇੱਕ ਦੂਜੇ ਤੇ ਕੁਰਸੀਆਂ ਚੁੱਕ ਚੁੱਕ ਸੁੱਟੀਆਂ ਗਈਆਂ ਨੇ, ਕਈ ਲੋਕ ਜ਼ਖਮੀ ਹੋਏ ਨੇ। ਤਾਂ ਬਵਾਲ ਤੋਂ ਬਾਅਦ ਦੱਸਿਆ ਜਾ ਰਿਹਾ ਹੈ ਕਿ ਲਾੜੀ ਪੱਖ ਗਹਿਣੇ ਲੈ ਕੇ ਹੋਟਲ ਤੋਂ ਚਲਿਆ ਗਿਆ ਤੇ ਵਿਆਹ ਅੱਧ ਵਿਚਾਲੇ ਹੀ ਲਟਕ ਗਿਆ। ਹਾਲਾਂਕਿ ਇਹ ਤਸਵੀਰਾਂ ਵੇਖ ਕੇ ਤੁਸੀਂ ਵੀ ਹੈਰਾਨ ਹੋ ਜਾਓਗੇ।